ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਦੋਂ ਆਪਾਂ ਬਾਹਰੋਂ ਆਉਂਦੇ ਹਾਂ ਨਾ, ਤੇ ਆਪਾਂ ਆਪਦੀ ਸਕਿਨ ਕੇਅਰ ਕਰਦੇ ਹਾਂ ਨਾ, ਫੇਸ ਵਾਸ਼ ਕਰਦੇ ਹਾਂ, ਫੇਸ ਵਾਸ਼ ਕਰਨ ਤੋਂ ਬਾਅਦ ਆਪਾਂ ਆਪਦੀ ਸਕਿਨ ਦੇ ਉੱਪਰ ਮੋਇਸਚਰਾਈਜ਼ਰ ਜਾਂ ਕਰੀਮ ਵਗੈਰਾ ਯੂਜ਼ ਕਰਦੇ ਹਾਂ, ਪਰ ਆਪਾਂ ਸਕਰਬ ਨਹੀਂ ਕਰਦੇ, ਕਿਉਂਕਿ ਸਕਰਬ ਆਪਾਂ ਕਹਿੰਦੇ ਹਾਂ ਵੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ, ਆਪਾਂ ਫੇਸ ਵਾਸ਼ ਕਰ ਲਿਆ, ਠੀਕ ਆ, ਆਪਣੀ ਸਕਿਨ ਦੇ ਉੱਪਰ ਜਿਹੜਾ ਡਰਟ ਹੈ ਉਹ ਰਿਮੂਵ ਹੋ ਗਿਆ। ਬਟ ਨਹੀਂ, ਆਪਾਂ ਨੂੰ ਸਕਰਬ ਵੀ ਕਰਨਾ ਚਾਹੀਦਾ, ਕਿਉਂਕਿ ਸਕਰਬ ਦਾ ਮੀਨਸ ਹੀ ਆਪਣੀ ਸਕਿਨ ਨੂੰ ਐਕਸਫੋਲੀਏਟ ਕਰਨਾ ਹੁੰਦਾ। ਜਿਹੜਾ ਡਰਟ ਹੁੰਦਾ ਰਿਮੂਵ ਕਰਦਾ, ਸਕਰਬ ਹੀ ਕਰਦਾ। ਜਿਹੜਾ ਓਪਨ ਪੋਰਸ ਹੁੰਦੇ ਉਹਦੇ ਵਿੱਚੋਂ ਡੀਪਲੀ ਰਿਮੂਵ ਕਰਦਾ ਆਪਣੇ ਗੰਦਗੀ ਨੂੰ। ਉਸ ਤੋਂ ਬਾਅਦ ਜਦੋਂ ਆਪਾਂ ਫੇਸ ਵਾਸ਼ ਕਰਦੇ ਹਾਂ, ਤਾਂ ਜੇ ਆਪਾਂ ਫਿਰ ਉਸ ਤੋਂ ਬਾਅਦ ਆਪਾਂ ਕਰੀਮ ਵਗੈਰਾ ਯੂਜ਼ ਕਰਦੇ ਹਾਂ ਨਾ, ਉਹ ਚੰਗੀ ਤਰ੍ਹਾਂ ਆਪਣੇ ਫੇਸ ਦੇ ਵਿੱਚੋਂ ਪ੍ਰੋਡਕਟ ਅਬਜ਼ਰਵ ਕਰ ਜਾਂਦਾ ਹੈ ਤੇ ਉਹਦਾ ਰਿਜ਼ਲਟ ਵੀ ਉਸ ਤੋਂ ਵਧੀਆ ਆਉਂਦਾ। ਤੇ ਆਪਣੇ ਸਕਿਨ ਦੇ ਉੱਪਰ ਬਲੈਕ ਹੈਡਸ, ਵਾਈਟ ਹੈਡਸ ਹੋ ਜਾਂਦੇ ਆ, ਤੇ ਜੇ ਪਹਿਲਾਂ ਤਾਂ ਹੁੰਦੇ ਆ ਉਹ ਵਾਈਟ ਹੈਡ ਹੁੰਦੇ ਆ, ਕਿਉਂਕਿ ਜਦੋਂ ਫਿਰ ਆਪਾਂ ਉਹਦੀ ਕੇਅਰ ਨਹੀਂ ਕਰਦੇ ਗੇ, ਸਕਰਬਿੰਗ ਵਗੈਰਾ ਆਪਾਂ ਨਹੀਂ ਕਰਦੇ, ਤਾਂ ਹੌਲੀ ਹੌਲੀ ਉਹ ਬਹੁਤ ਜ਼ਿਆਦਾ ਬਲੈਕ ਹੋ ਜਾਂਦੇ ਆ। ਕਿ ਕਈਆਂ ਦੀ ਆਹ ਵਾਲੀ ਜਗ੍ਹਾ ਤੇ ਵੀ ਬਹੁਤ ਜ਼ਿਆਦਾ ਬਲੈਕ ਬਲੈਕ ਹੋ ਜਾਂਦਾ, ਫਿਰ ਉਹ ਕਿੱਲ ਆ ਜਿਹੜੇ ਹੁੰਦੇ ਉਹ ਪੱਕ ਜਾਂਦੇ ਆ। ਉਹ ਸਕਰਬਿੰਗ ਨਾਲ ਵੀ ਸਹੀ ਨਹੀਂ ਹੁੰਦੇਗੇ, ਤੇ ਇਹਦੇ ਲਈ ਪਹਿਲਾਂ ਹੀ ਆਪਾਂ ਨੂੰ ਸਕਰਬ ਯੂਜ਼ ਕਰਦੇ ਰਹਿਣਾ ਚਾਹੀਦਾ। ਸਕਰਬ ਆਪਣੇ ਫੇਸ ਦੇ ਉੱਪਰਲੀ ਡਰਟ ਨੂੰ ਰਿਮੂਵ ਕਰੂਗਾ, ਸਕਰਬ ਆਪਣੇ ਸਕਿਨ ਨੂੰ ਗਲੋ ਦੇਊਗਾ, ਆਪਣੀ ਸਕਿਨ ਨੂੰ ਸੌਫਟ ਕਰੂਗਾ, ਸਮੂਥ ਕਰੂਗਾ, ਬਲੈਕ ਹੈਡਸ, ਵਾਈਟ ਹੈਡਸ ਨੂੰ ਰਿਮੂਵ ਕਰੂਗਾ, ਡੀਪਲੀ ਰਿਮੂਵ ਕਰੂਗਾ ਆਪਣੇ ਸਕਿਨ ਦੇ ਓਪਨ ਪੋਰਸ ਦੇ ਵਿੱਚੋਂ ਡਸਟ ਨੂੰ। ਤੇ ਤੁਸੀਂ ਜੇ ਚਾਹੋ ਤਾਂ ਆਪਦੇ ਘਰ ਦੇ ਵਿੱਚ ਹੀ ਹੋਮਮੇਡ ਵੀ ਤੁਸੀਂ ਸਕਰਬ ਬਣਾ ਸਕਦੇ ਹੋ, ਜਿਵੇਂ ਕਿ ਦੁੱਧ ਦੇ ਵਿੱਚ ਚਾਵਲ ਦਾ ਆਟਾ ਮਿਕਸ ਕੀਤਾ, ਉਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਹਨੀ, ਤਾਂ ਤੁਸੀਂ ਉਸ ਦਾ ਸਕਰਬ ਬਣਾ ਕੇ ਵੀ ਆਪਦੇ ਫੇਸ ਦੇ ਉੱਪਰ ਅਪਲਾਈ ਕਰ ਸਕਦੇ ਹੋ। ਤੇ ਜੇ ਤੁਸੀਂ ਕਈ ਵਾਰ ਆਪਾਂ ਬਾਹਰ ਚਲ ਜਾਂਦੇ ਹਾਂ, ਠੀਕ ਹੈ, ਟਰੈਵਲਿੰਗ ਵਗੈਰਾ ਕਰਦੇ ਹਾਂ, ਉਸ ਟਾਈਮ ਆਪਾਂ ਹੋਮਮੇਡ ਸਕਰਬ ਆਪਾਂ ਯੂਜ਼ ਨਹੀਂ ਕਰ ਸਕਦੇ। ਤੁਸੀਂ ਯੂਜ਼ ਕਰ ਸਕਦੇ ਹੋ Saint ਲੀਵਸ ਦਾ ਇਹ ਐਪਰੀਕੋਟ ਸਕਰਬ, ਕਾਫੀ ਅੱਛਾ ਸਕਰਬ ਹੈ ਇਹ, ਡਰਮਾਟੋਲੋਜਿਸਟ ਟੈਸਟਡ ਹੈ, ਠੀਕ ਹੈ। ਉਹਦੇ ਵਿੱਚ ਕੋਈ ਆਇਲ ਵਗੈਰਾ ਯੂਜ਼ ਨਹੀਂ ਕੀਤਾ ਗਿਆ, ਕੋਈ ਪੈਰਾਬਿਨ ਨਹੀਂ ਇਹਦੇ ਵਿੱਚ ਯੂਜ਼ ਕੀਤਾ ਗਿਆ। ਇਹ ਅਮਰੀਕਾ ਦਾ ਨੰਬਰ ਵਨ ਸਕਰਬ ਹੈ ਤੇ ਕਾਫੀ ਅੱਛਾ ਇਹ ਇਹ ਡੀਪਲੀ ਰਿਮੂਵ ਕਰਦਾ ਆਪਣੀ ਸਕਿਨ ਦੇ ਵਿੱਚੋਂ ਡਸਟ ਨੂੰ, ਤੇ ਇਹ ਐਕਸਫੋਲੀਏਟ ਕਰਦਾ ਆਪਣੀ, ਡੀਪਲੀ ਐਕਸਫੋਲੀਏਟ ਕਰਦਾ ਆਪਣੀ ਸਕਿਨ ਨੂੰ, ਤੇ ਸਕਿਨ ਨੂੰ ਇੱਕ ਵਧੀਆ ਟੈਕਸਚਰ ਦਿੰਦਾ, ਗਲੋ ਦਿੰਦਾ ਆਪਣੀ ਸਕਿਨ ਨੂੰ। ਇਹ ਇਹਦੇ ਜਿਹੜੇ ਗ੍ਰੈਨੂਲਸ ਆ ਉਹ ਬਹੁਤ ਜ਼ਿਆਦਾ ਸੌਫਟ ਗ੍ਰੈਨੂਲਸ ਹੈਗੇ ਆ, ਵੀ ਬਾਹਲੇ ਜ਼ਿਆਦਾ ਵੀ ਹਾਰਸ਼ ਨਹੀਂ ਹਨ, ਜੋ ਆਪਣੀ ਸਕਿਨ ਨੂੰ ਵੀ ਕੋਈ ਨੁਕਸਾਨ ਨਹੀਂ ਕਰਦੇਗੀ। ਕਾਫੀ ਅੱਛਾ ਇਹ ਸਕਰਬ ਆ ਇਹ, ਤੇ ਇਹਦੇ ਨਾਲ ਤੁਹਾਡੇ ਸਕਿਨ ਨਾਲ ਜਿਹੜਾ ਟੈਕਸਚਰ ਆ ਉਹ ਵੀ ਵਧੀਆ ਗਲੋ ਕਰੂਗਾ, ਠੀਕ ਹੈ। ਤੁਸੀਂ ਇੱਕ ਵਾਰ ਇਹਨੂੰ ਜਦੋਂ ਫਸਟ ਟਾਈਮ ਵੀ ਤੁਸੀਂ ਇਹਨੂੰ ਬਾਈ ਕਰਨ ਤੋਂ ਬਾਅਦ ਨਾ ਤੁਸੀਂ ਇਹਨੂੰ ਯੂਜ਼ ਕਰੋਗੇ ਨਾ, ਤੁਹਾਨੂੰ ਫਸਟ ਟਾਈਮ ਹੀ ਤੁਸੀਂ ਦੇਖੋਗੇ ਵੀ ਤੁਹਾਨੂੰ ਇਹਦਾ ਕਿੰਨਾ ਵਧੀਆ ਰਿਜ਼ਲਟ ਮਿਲੂਗਾ, ਠੀਕ ਹੈ। ਤੇ।
ਤੇ ਸਕਰਬ ਆਪਾਂ ਯੂਜ਼ ਕਿਵੇਂ ਕਰਾਂਗੇ? ਠੀਕ, ਹਫਤੇ ਦੇ ਵਿੱਚ ਦੋ ਜਾਂ ਤਿੰਨ ਵਾਰੀ ਆਪਾਂ ਨੂੰ ਸਕਰਬ ਕਰਨਾ ਚਾਹੀਦਾ। ਪਹਿਲਾਂ ਆਪਦੇ ਸਭ ਤੋਂ ਪਹਿਲਾਂ ਆਪਦੇ ਫੇਸ ਨੂੰ ਕਲੀਨ ਕਰ ਲਓ, ਤਾਂ ਕਿ ਆਪਦੀ ਜਿਹੜਾ ਉੱਪਰਲੀ ਜਿਹੜੀ ਡਸਟ ਹੈ ਉਹ ਰਿਮੂਵ ਹੋ ਜਾਏ। ਫਿਰ ਉਸ ਤੋਂ ਬਾਅਦ ਸਕਰਬ ਆਪਾਂ ਆਪਦੇ ਫਿੰਗਰਸ ਦੇ ਟਿਪਸ ਦੇ ਉੱਪਰ ਸਕਰਬ ਨੂੰ ਲੈ ਕੇ ਤੇ ਆਪਦੇ ਫੇਸ ਦੇ ਉੱਪਰ ਸਾਰੇ ਦੇ ਅਪਲਾਈ ਕਰਕੇ, ਤੇ ਨੋਜ਼ ਦੇ ਅਰਾਊਂਡ ਰਾਊਂਡ ਆਪਾਂ ਨੂੰ ਸਕਰਬ ਨੂੰ ਯੂਜ਼ ਜ਼ਿਆਦਾ ਕਰਨਾ ਚਾਹੀਦਾ, ਕਿਉਂਕਿ ਆਪਣੇ ਜਿਹੜੇ ਬਲੈਕ ਹੈਡਸ, ਵਾਈਟ ਹੈਡਸ ਆ, ਉਹ ਰਿਮੂਵ ਹੋ ਜਾਣ ਤੇ ਆਪਣੇ ਜਿਹੜੇ ਪੋਰਸ ਆ ਤੇ ਉਹ ਕਲੀਨ ਹੋ ਜਾਣ। ਠੀਕ ਹੈ, ਉਹਦੇ ਲਈ ਸਾਰੇ ਫੇਸ ਦੇ ਉੱਪਰ ਸਕਰਬ ਕਰ ਲਓ। ਫਿਰ ਉਸ ਤੋਂ ਬਾਅਦ ਰਿਮੂਵ ਕਰਨ ਤੋਂ ਬਾਅਦ ਇੱਕ ਚੰਗਾ ਜਿਹਾ ਵਧੀਆ ਜਿਹਾ ਆਪਦਾ ਮੋਇਸਚਰਾਈਜ਼ਰ ਜਾਂ ਕਰੀਮ ਵਗੈਰਾ ਆਪਣੀ ਸਕਿਨ ਦੇ ਉੱਪਰ ਅਪਲਾਈ ਕਰ ਲਓ। ਹਫਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਸਕਰਬ ਯੂਜ਼ ਕਰੋ। ਤੇ ਜੇ ਤੁਸੀਂ ਇਹ ਜਿਹੜਾ ਸਕਰਬ ਆ Saint Ives ਦਾ, ਠੀਕ ਹੈ, ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਤੇ ਇਹਦਾ ਨੀਚੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਦਾ ਲਿੰਕ ਦੇ ਦੂੰਗੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਬਟਨ ਨੂੰ ਕਲਿੱਕ ਕਰਨਾ, ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਬਿਲਕੁਲ ਨਹੀਂ ਭੁੱਲਣਾ, ਠੀਕ ਹੈ? ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।